ਭਾਜੀ 28 29 ਤਰੀਕ ਨੂੰ ਮਾਲ ਲੋਡ ਹੋਇਆ 564 ਕੱਟੇ ਹੋਏ ਆ 269 ਗੋਟਾ 40 ਕਿਲੋ ਮਾਲ ਲੋਡ ਮੀਆਂ ਬਿੰਦ ਤੋਂ ਕੀਤਾ ਹੀ ਰਈਆ ਤੇ ਮੀਆਂ ਬਿੰਦ ਤੋਂ ਇਹ ਕਿੱਥੇ ਲੈ ਕੇ ਜਾਣਾ ਹੈ ਮਾਲ ਇਹ ਇੰਦਰਜੀਤ ਸਿੰਘ ਤੋਂ ਮਾਲ ਲਦਿਆ ਸੀ ਜੀ ਅਹੀਂ ਸੌਦਾ ਕਰਾਉਣ ਵਾਲੇ ਇੱਕ ਠੂਗਾ ਵੀ ਲੈ ਕੇ ਜਾਣਾ ਸੀ ਜੀ ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ ਇਹ ਜੀ ਪੀਬੀ 06 ਆਰ 9991 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਮ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਸੀ ਅਸਲ ਚ ਨਾਂ ਕੀ ਅਸਲ ਚ ਨਾਂ ਜਿਹੜਾ ਇਹਦਾ ਜੀ ਹਰਮਨ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਲਾਲਪੁਰ ਹਾਂਜੀ ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਆਈ ਆਈ ਜਦੋਂ ਇਹ ਗੱਡੀ ਲੋਡ ਕੀਤੀ ਐ ਸਿਦਮਾ ਤੱਕ ਮੈਂ ਨਾਲ ਆਇਆ ਸਿਦਮਾ ਕਹਿੰਦਾ ਮੇਰੀ ਮਾਂ ਤਾਂ ਬਿਮਾਰ ਹੋ ਗਈ ਆ ਮੈਂ ਉਹਦਾ ਪਤਾ ਲਾਇਆ ਕਿ ਤੇ ਵਾਪਸ ਆ ਹੀ ਨਾ ਤੁਸੀਂ ਮੈਨੂੰ ਅੱਗੇ ਢੀਕੋ ਗੁਰਦਾਸਪੁਰ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ ਆਹੀਂ ਨਾਲ ਹੀ ਜੀ ਕੰਡਾ ਵੀ ਆਪ ਹੀ ਕਰਾਇਆ ਨਾ ਕੰਡਾ ਵੀ ਆਪ ਕਰਾਇਆ ਉਹ ਵੀ ਸਾਡੇ ਨਾਲ ਹੀ ਕੰਡੇ ਦੀ ਵੀ ਜਿਹੜੀ ਵੀਡੀਓਆਂ ਗੱਡੀਆਂ ਲੋਡ ਕੀਤੀਆਂ ਅਸੀਂ ਦੋ ਗੱਡੀਆਂ ਲੋਡ ਕੀਤੀਆਂ ਜੀ ਅੱਛਾ ਦੂਜੀ ਗੱਡੀ ਸਹੀ ਸਲਾਮਤ ਦੂਜੀ ਗੱਡੀ ਸਹੀ ਸਲਾਮਤ ਅੱਛਾ ਫਾਈ ਵੀ ਇਕੱਠੇ ਆ ਮੈਂ ਇਹਦੀ ਗੱਡੀ 'ਚ ਬਹਿ ਕੇ ਆਇਆ ਦੂਜੀ ਗੱਡੀ ਪਿੱਛੇ ਹੀ ਜਦੋਂ ਸਿਦਮਾ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ ਤੁਸੀਂ ਮੈਨੂੰ ਅੱਗੇ ਡੀਕੋ ਅਸੀਂ ਇਹਨੂੰ ਡੀਕਦੇ ਰਏ ਗਰਦਾਪੁਰ ਬਾਈਪਾਸ ਤੇ ਇਹਦਾ ਫੋਨ ਬੰਦ ਹੋ ਗਿਆ ਆਈ ਕਿ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋ ਗਈ ਤੇ ਕੱਲ ਆ ਜਾਏਗਾ ਫਿਰ ਇਹ 30 ਤਰੀਕ ਨੂੰ 5 ਵਜੇ ਦਾ ਫੋਨ ਆਇਆ ਵੀ ਮੈਂ ਆ ਰਿਆਂ ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ ਉਸੇ ਵੇਲੇ ਹੀ 30 ਤਰੀਕ ਨੂੰ ਇਹਦੇ ਘਰ ਆਇਆ ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ ਇਹਦੀ ਮਾਤਾ ਜਿਹੜੀ ਤੇ ਅਸਲੀ ਨਾਮ ਵੀ ਇਹਦਾ ਪਤਾ ਕੀਤਾ ਇਹਦਾ ਨਾਮ ਹਰਮਨ ਸਿੰਘ ਆ ਪਹਿਲਾਂ ਵੀ ਇਹਨਾਂ ਸਾਡੇ ਕੋਲੋਂ ਡੀਓਸੀ ਦੇ ਫੇਰੇ ਲਾਇ ਹੀ ਬਾਂਕੇਸ਼ਨ ਮਿਤਲ ਦੇ ਸ਼ੈਲਰ ਤੋਂ ਸ਼ਿਦਨਗਰ ਦੇ ਉਹਦੇ ਚ ਵੀ ਇਹਦਾ ਗੱਡੀ ਦਾ ਨੰਬਰ PB06B 0832 ਹੈ B ਬੈਣ ਵਾਲੀ ਹੁਣ ਇਹਨੇ ਬਦਲ ਲਿਆ ਨੰਬਰ ਹੁਣ ਇਹਨਾਂ ਨੰਬਰ ਜੈਲੀ ਲਾ ਕੇ ਬਿਨਾ ਇੰਡੀਆ ਤੋਂ ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲਦਿਆ ਪਹਿਲਾਂ ਇਹਦੀ ਪਹਿਲਾਂ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ ਸਰ ਇਹ ਅੱਗੇ ਵੀ ਲਦਿਆ ਸੋਚਿਆ ਵਿਸ਼ਵਾਸ ਹੀ ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨਾਂ ਸਾਡਾ ਮਾਲ ਲਦਿਆ ਸੀ ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ ਹੁਣ ਤੇ ਇਹਦੇ ਕੋ ਆਪਣੀ ਗੱਡੀ ਆ ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਹੀ ਪੁਰਾਣਾ ਮਾਲ ਢੋਂਦਾ ਸੀ ਐਫਸੀ ਇਹਦਾ ਬੋਦੀ ਸ਼ਾਦਾ ਮਾਲਟ ਹੁੰਦਾ ਸੀ ਲੇਕਿਨ ਇਹ ਜਿਹੜਾ ਪਤਾ ਨਹੀਂ ਪੀਏ ਫਰਾਡੀ ਬੰਦਾ ਹੋਏਗਾ ਇਹ ਤੇ ਗੁੱਡ ਫੇਰ ਤੇ ਇਹਨਾਂ ਵਿਸ਼ਵਾਸ ਸਪਣਾ ਤੋੜਿਆ ਜੀ ਤੇ ਉਹ ਤਾਂ ਫਿਰ ਕੋਈ ਕੀ ਕੀ ਪੜਤਾਲ ਕੋਈ ਉਹ ਅਹੀਂ ਜੀ ਅਹੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ ਪੀਐਸਐਚਓ ਸਾਹਿਬ ਨੂੰ ਵੀ ਕਿਹਾ ਵੀ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਮੈਂ ਵੀ ਨਾਲ ਹੀ ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿੰਮੇਵਾਰ ਦਾ ਉਹ ਵੀ ਨਾਲ ਹੈ ਕੰਡਾ ਕਰਾਨ ਵੇਲੇ ਉਹਦੀ ਵੀ ਵੀਡੀਓ ਤੁਹਾਨੂੰ ਦੇਤੀ ਆ ਜੀ ਰਈਏ ਜਿਹੜਾ ਕੰਡਾ ਕਰਾਇਆ ਜਿਹੜਾ ਉਹਦਾ ਮਾਰ ਰਈਏ ਹੀ ਉਹਦੇ ਵੀ ਵੀਡੀਓ ਨਾਲ ਲਾਤੀ 197 ਬੋਰੀ ਹਥੋਂ ਲੋਡ ਕੀਤੇ ਆ ਜੁਦਾ ਜੁਦਾ ਕਣ ਦੋ ਥਾਈ ਕੰਡਾ ਹੋਇਆ ਜੀ ਦੋ ਹੀ ਥਾਈ ਇਹਨੇ ਗਲਤ ਸਾਈਨ ਕੀਤੇ ਦੋ ਹੀ ਥਾਈ ਇਹਨਾਂ ਗਲਤ ਸਾਈਨ ਕੀਤੇ ਜੀ ਇਹ ਦੇਖੋ ਜੀ ਜਤਿੰਦਰ ਸਿੰਘ ਦੇ ਸਾਈਨ ਕੀਤੇ ਆ ਜੀ ਨਾ ਹਰਮਨ ਸਿੰਘ ਆ ਜੀ ਉਹ ਇਦਾਂ 420 ਦਾ ਕੰਮ ਕੀਤਾ ਜੀ ਗੱਡੀ ਨੰਬਰ ਵੀ ਗਲਤ ਹੈ ਤੇ ਸਾਈਨ ਵੀ ਗਲਤ ਜੀ ਬੰਦਾ ਵੀਡੀਓ ਚ ਕੈਚ ਆ ਉਥੇ ਕੈਮਰੇ ਲੱਗੇਦੇ ਆ ਆਪਣਾ ਕੰਡੇਆ ਦੋਨਾਂ ਕੰਡੇਆ ਦੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ ਦੋਨਾਂ ਕੰਡੇ ਦੇ ਕੈਮਰੇ ਲੱਗੇ ਆ ਉਹਦੀ ਵੀਡੀਓ ਵੀ ਨਾਲ ਦਿਖਾਤੀ ਆ ਉਹਨਾਂ ਨੂੰ ਤੁਹਾਨੂੰ ਵੀ ਉਹਨਾਂ ਦੀ ਵੀਡੀਓ ਦੇਤੀ ਆ ਬੰਦਾ ਜਿਹੜਾ ਇੱਕ ਹੋਰ ਸਰਦਾਰ ਬੰਦਾ ਹੀ ਦੇ ਨਾਲ ਉਹ ਆਪਣੀ ਦੇਖੋ ਪਿੱਠ ਪਿੱਠ ਲਗਾਉਂਦਾ ਵੀਡੀਓ ਚ ਗੱਡੀ ਚ ਉਤਰ ਕੇ ਕਿਉਂਕਿ ਪਹਿਲਾਂ ਹੀ ਵੱਧ ਨਹੀਂ ਦਿੱਤੀ ਸੀ ਦੋਨਾਂ ਦੀ ਜਿਸ ਨਾਲ ਹੀ ਹੁੰਦਾ ਬਿਲਕੁਲ ਤੁਹਾਡੇ ਕੋ ਵੀ ਗੱਡੀ ਹੈਗੀ ਹਾਂਜੀ ਇਹ ਕਿੱਥੋਂ ਤੱਕ ਆਇਆ ਤੁਹਾਡੇ ਨਾਲ ਸਿਦਮਾ ਤੱਕ ਆਇਆ ਸਿਦਮਾ ਤੱਕ ਆਇਆ